ਡਾਕਟਰ ਨੇ ਇੱਕ ਮਹਿਲਾ ਦੇ ਨਾਲ ਅਜਿਹੀ ਹਰਕਤ ਕੀਤੀ ਕਿ ਜੇਕਰ ਇਸ ਦੀ ਵੀਡੀਓ ਨਾ ਬਣਦੀ ਤਾਂ ਯਕੀਨ ਕਰਨਾ ਔਖਾ ਹੋ ਜਾਣਾ ਸੀ ਤੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗ ਵਾਇਰਲ ਹੋ ਰਹੀ ਹੈ। ਨਸ਼ੇ ਤੋਂ ਪੀੜਤ ਲੋਕ ਨਸ਼ਾ ਛੱਡਣ ਲਈ ਡਾਕਟਰੀ ਸਲਾਹ ਤੇ ਇਲਾਜ ਲੈਂਦੇ ਨੇ, ਪਰ ਕੀ ਹੋਵੇ ਜੇਕਰ ਡਾਕਟਰ ਹੀ ਨਸ਼ੇ ਦੇ ਆਦੀ ਹੋਣ ਤੇ ਆਪਣੇ ਦਿਮਾਗ ਤੋਂ ਸੂਝ ਨਾਲ ਕੰਮ ਨਾ ਲੈ ਸਕੇ। ਹੁਣ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਜਿਸ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ। ਦਰਅਸਲ ਇੱਕ ਵੀਡੀਓ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ, ਜਿਸ ਦੇ ਵਿੱਚ ਇੱਕ ਡਾਕਟਰ ਨਸ਼ਾ ਕਰਦਾ ਦਿਖਾਈ ਦੇ ਰਿਹਾ ਤੇ ਇੱਕ ਮਹਿਲਾ ਦੇ ਵੱਲੋਂ ਇਸ ਦੀ ਵੀਡੀਓ ਬਣਾਈ ਗਈ ਤੇ ਵੀਡੀਓ ਨਾ ਬਣਾਉਣ ਦੀ ਗੱਲ ਵੀ ਕਹਿੰਦਾ ਹੈ ਤੇ ਉਸ ਤੋਂ ਬਾਅਦ ਮਹਿਲਾ ਦੇ ਥੱਪੜ ਜੜ ਦਿੱਤਾ ਜਾਂਦਾ ਤੇ ਉਸ ਦਾ ਵੀਡੀਓ ਵੀ ਸਾਹਮਣੇ ਆਇਆ। ਸਭ ਤੋਂ ਪਹਿਲਾਂ ਨਜ਼ਰ ਅਸੀਂ ਇਹਨਾਂ ਦੋਨੋਂ ਵੀਡੀਓ ਤੇ ਮਾਰਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ। ਸੋ ਦੱਸ ਦਈਏ ਕਿ ਜਿਵੇਂ ਹੀ ਇਹ ਵੀਡੀਓ ਵਾਇਰਲ ਹੋਈ ਤਾਂ ਇਸ ਮਾਮਲੇ 'ਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਵੀ ਆਪਣਾ ਬਿਆਨ ਦਿੱਤਾ ਹੈ। ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਅਤੇ ਉਹਨਾਂ ਨੇ ਇਸ ਵੀਡੀਓ ਸੰਬੰਧੀ ਕਾਰਵਾਈ ਕਰਨ ਦੇ ਹੁਕਮ ਦਿੱਤੇ ਨੇ।
है, नशा करता दिखाई दे रहा है, फिर महिला को वो जो हिट भी कर रहा है उसे, उसकी भी सीसीटीवी, उसे लेकर क्या कहना चाहेंगे?
ਦੇਖੋ, ਉਹਦੀ ਮੈਂ ਆਲਰੇਡੀ ਇਨਕੁਆਇਰੀ ਜਿਹੜੀ ਹੈਗੀ ਆ ਇਨ ਪ੍ਰੋਗਰੈਸ ਹੈ। ਕੋਈ ਵੀ ਬੰਦਾ ਹੋਵੇ ਉਹਨੂੰ ਮਤਲਬ ਜਿਹੜਾ ਵੀ ਦੇਖੋ, ਜਿਹੜਾ ਇਹ ਨਸ਼ਿਆਂ ਦੀ ਬਿਮਾਰੀ ਹੈ, ਇਹ ਕਿਸੇ ਪਾਰਟੀਕੂਲਰ ਧਰਮ ਦੇ ਨਾਲ ਜਾਂ ਵਰਗ ਦੇ ਨਾਲ ਨੌਜਵਾਨਾਂ ਨੂੰ ਸਭ ਤੋਂ ਜ਼ਿਆਦਾ ਅਸਰ ਕਰਦੀ ਹੈ। ਉਹਦੇ ਵਿੱਚ ਡਾਕਟਰ ਜਾਂ ਕੋਈ ਹੋਰ ਵੀ ਜਿਹੜੇ ਹੈਗੇ ਆ, ਕੋਈ ਪੁਲਿਸ ਦੇ ਬੰਦੇ ਵੀ, ਈਵਨ ਕੁਝ ਪੱਤਰਕਾਰ ਵੀ ਉਹਦੇ ਸ਼ਿਕਾਰ ਹੋ ਸਕਦੇ ਆ। ਉਹਨਾਂ ਦਾ ਵੀ ਇਲਾਜ ਕਰਾਂਗੇ ਜੀ। ਮੈਂਟਲ health ਹੈ ਇਹ, ਜਿਹੜਾ ਉਹਦਾ ਬੈਡ ਬਿਹੇਵੀਅਰ ਹੈ ਉਹ ਐਜ਼ ਪਰ ਲਾ ਜਿਹੜੀ ਆ ਪੁਲਿਸ ਉਹਦੇ ਨਾਲ ਡੀਲ ਕਰੇਗੀ।
ਡਾਕਟਰ ਸਾਹਿਬ, ਆਇਡੈਂਟੀਫਿਕੇਸ਼ਨ ਹੋਈ ਹੈ ਡਾਕਟਰ?
ਉਹ ਸਾਰਾ ਕੁਝ ਹੋ ਗਿਆ ਜੀ, ਆਇਡੈਂਟੀਫਿਕੇਸ਼ਨ ਕੀ ਔਖੀ ਉਹਦਾ ਜਦੋਂ ਵੀਡੀਓ ਆ ਗਈ। ਉਹ ਤੁਹਾਡਾ ਮੀਡੀਆ ਦਾ ਧੰਨਵਾਦ ਹੈ ਜੀ, ਜਿਹਨੇ ਵੀ ਵੀਡੀਓ ਬਣਾਤੀ ਉਹ, ਤੇ ਤੁਸੀਂ ਬਹੁਤ ਅੱਛਾ ਕੰਮ ਕਰਦੇ ਹੋ ਕਦੇ ਕਦੇ ਜੀ ਬਹੁਤ। ਜਦੋਂ ਵੀ ਮੇਰੇ ਕੋਲ ਆਉਂਦੀ ਹੈ ਇਨਫੋਰਮੇਸ਼ਨ, ਦੇਖੋ ਤੁਸੀਂ ਮੈਨੂੰ ਅੱਜ ਪੁੱਛਿਆ, ਮੈਂ 2 ਦਿਨ ਪਹਿਲਾਂ ਉਹਦੀ, ਪਹਿਲਾਂ ਤੁਹਾਡੇ ਇੱਕ ਸਰਿੰਜਸ ਆਈਆਂ ਸੀਗੀਆਂ, ਉਹਦੀ ਇਨਕੁਆਇਰੀ ਤਕਰੀਬਨ ਫਾਈਨਲ ਹੈ। ਜਦੋਂ ਮੀਡੀਆ ਕੋਈ ਵੀ ਜਿਹੜਾ ਪਬਲਿਕ ਇੰਟਰਸਟ ਦਾ ਇਸ਼ੂ ਕੋ ਹਾਈਲਾਈਟ ਕਰਦਾ, ਤੇ ਤੁਹਾਡੇ ਇੱਕ ਬਹੁਤ ਸਾਰੇ ਇੱਥੇ ਸੱਜਣ ਹੈਗੇ ਆ ਜਿਹੜੇ ਔਟਿਜ਼ਮ ਦੇ ਉੱਤੇ ਇੱਕ ਬਿਜ਼ਨਸਮੈਨ ਕੰਮ ਕਰਦਾ। ਸੋ ਮੈਂ ਵਾਪਸੀ ਦੇ ਉੱਤੇ ਮੇਰਾ ਏਜੰਡਾ ਕਿ ਉਹਨਾਂ ਦੇ ਨਾਲ ਜਾ ਕੇ, ਮੈਂ ਇਸ ਤਰ੍ਹਾਂ ਦੇ ਬੰਦੇ ਲੱਭਦਾ ਫਿਰਦਾ ਜੀ ਜਿਹੜੇ ਕੋਈ ਜਨਤਾ ਦੀ ਸੇਵਾ ਵਾਸਤੇ ਕੰਮ ਕਰਦੇ ਆ। I reach out to them. ਉਹਨਾਂ ਨੂੰ ਅਸੀਂ ਗਵਰਨਮੈਂਟ ਦੀਆਂ ਜਿਹੜੀਆਂ ਸਰਵਿਸਿਜ਼ ਅਸੀਂ ਆਫਰ ਕਰਦੇ ਹਾਂ। ਬਹੁਤ ਸਾਰੇ ਚੈਰੀਟੇਬਲ ਹਸਪੀਟਲ ਹੈ ਜਿਹੜੇ ਕਿ ਬਹੁਤ ਮੁਸ਼ਕਲ ਹਾਲਾਤ ਸੀਗੇ, ਉਹਨਾਂ ਨੂੰ ਮੈਂ ਅਡਾਪਟ ਕਰ ਰਿਹਾ, ਉਹਨਾਂ ਨੂੰ ਗਵਰਨਮੈਂਟ ਹਸਪਤਾਲਾਂ ਵਾਲੀਆਂ ਸਹੂਲਤਾਂ ਸਾਰੀਆਂ ਦੇ ਰਿਹਾ, ਜਿਹੜੇ ਪੇਸ਼ੈਂਟ ਨੂੰ ਕੁਝ ਚਾਰਜ ਨਹੀਂ ਕਰਦੇ।
लेकिन आपको नहीं लग रहा है कि जैसे डॉक्टर नशा कर रहा है, वीडियो में आपने देखा है किस तरह वो ड्रग्स ले रहा है, उसके बाद स्लैप कर रहा है, और कहीं कहीं लग नहीं रहा है कि अगर वो ड्रग्स ले रहा है, कहाँ से ले रहा है, उसके बारे में जांच?
ਬਹੁਤ ਗੱਲ ਉਹ ਸਾਰੀ ਜਾਂਚ ਮੈਂ ਕਹਤਾ, ਮੈਂ ਆਲਰੇਡੀ ਜਦੋਂ ਐਜ਼ ਸੂਨ ਐਜ਼ ਮੇਰੇ ਕੋਲ ਖਬਰ ਆਈ ਸੀ ਨਾ ਜੀ, ਮੈਂ ਨਾਲ ਦੀ ਨਾਲ ਉਹਦੀ ਪ੍ਰੋਪਰ ਇਨਕੁਆਇਰੀ, ਪੁਲਿਸ ਇਨਕੁਆਇਰੀ ਵੀ ਡਿਪਾਰਟਮੈਂਟਲ ਇਨਕੁਆਇਰੀ ਵੀ ਔਰ ਜਿਹੜਾ ਉਹਦੇ ਸਾਰੇ ਲੀਗਲ ਐਸਪੈਕਟਸ ਵੀ ਆ ਉਹਦੇ ਸਾਰੇ, ਜਿਹੜਾ ਉਹ ਸਾਰਾ ਕੁਝ ਆਲਰੇਡੀ ਇਨ ਪ੍ਰੋਗਰੈਸ ਹੈ। ਸੋ it's not fair ਕਿ ਮੈਂ ਉਹਦੇ ਬਾਰੇ ਜ਼ਿਆਦਾ ਡਿਟੇਲ ਚ ਇਸ ਵੇਲੇ ਗੱਲ ਕਰਾਂਗਾ, ਕਿਉਂਕਿ investigation is on, action being taken ਜੀ।
ਸੋ ਦੱਸ ਦਈਏ ਕਿ ਇਹ ਵੀਡੀਓ ਇੱਕ ਸੋਸ਼ਲ ਮੀਡੀਆ ਪੇਜ ਤੇ ਅਪਲੋਡ ਕੀਤੀ ਗਈ ਸੀ, ਪਰ ਹੁਣ ਇਹ ਮਾਮਲਾ ਵਧਣ ਤੋਂ ਬਾਅਦ ਵੀਡੀਓ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।